ਬਲਵਿੰਦਰ ਕੁੰਬੜਾ ਜੀ, ਕਿਸ ਮਾਮਲੇ ਨੂੰ ਲੈ ਕੇ ਅੱਜ ਤੁਸੀਂ ਤਹਿਸੀਲ ਦਫ਼ਤਰ ਖਰੜ ਪਹੁੰਚੇ ਹੋ? ਕੀ ਕੀ ਗੱਲ ਕੀ ਹੈ ਪੂਰੀ?
ਕੀ ਕਹਿਣਾ ਚਾਹੋਗੇ?
ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਦੋਂ ਇਹ ਗੱਲ ਤੁਹਾਡੇ ਪ੍ਰੈਸ ਰਾਹੀਂ ਕਹਿਣਾ ਚਾਹੁੰਦਾ, ਜੋ ਕਿ ਅੱਜ ਖਰੜ ਤਹਿਸੀਲ ਦੀ ਹਾਲਤ ਜਿਹੜੀ ਮੈਂ ਦੇਖ ਰਿਹਾ ਪਿਛਲੇ 7-8 ਮਹੀਨੇ ਤੋਂ, ਅੱਜ ਇੱਕ ਵਿਰਾਸਤ ਦਾ ਇੰਤਕਾਲ, ਤੀਰਥਾ ਸੋਹਾਲੀ ਪਿੰਡ ਦਾ ਵਿਰਾਸਤ ਦਾ ਇੰਤਕਾਲ ਹੈ, ਜਿਹਦੇ ਵਿੱਚ ਮਾਨਯੋਗ ਐਸਡੀਐਮ ਖਰੜ ਨੇ, ਏਡੀਸੀ ਮੋਹਾਲੀ ਨੇ ਇੱਕ ਹੁਕਮ ਕੀਤੇ ਸੀ ਅਜੀਤ ਸਿੰਘ ਦੀ ਵਿਰਾਸਤ ਨੂੰ ਲੈ ਕੇ। ਜਦੋਂ ਹੁਕਮ ਕੀਤੇ ਸੀ, ਹੁਕਮ ਨਾਲ ਜਿਹੜਾ ਹੈ 2014 'ਚ ਜਿਹੜਾ ਕੇਸ ਹੈਗਾ ਉਹ ਡਿਸਾਈਡ ਹੋ ਗਿਆ। ਉਹਦਾ ਹਲਫੀਆ ਬਿਆਨ ਐਫੀਡੇਵਿਟ ਲਾਤਾ, ਸਾਰਾ ਕੁਝ ਲਾਤਾ ਤੇ ਉਹਦਾ ਵਿਰਾਸਤ ਦਾ ਇੰਤਕਾਲ ਇਸ ਤਹਿਸੀਲਦਾਰ ਕੋਲੇ, ਇੱਥੇ ਕਾਨੂੰਗੋ ਕੋਲੇ, ਪਟਵਾਰੀਆਂ ਕੋਲ ਗੇੜੇ ਮਾਰ ਕੇ ਬੰਦੇ ਹੰਭ ਗਏ। ਜਦੋਂ ਹੰਭ ਗਏ ਤਾਂ ਅੱਜ ਡੀਸੀ ਨੂੰ ਇੱਕ ਕੰਪਲੇਂਟ ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀ ਦੇ ਖਿਲਾਫ ਦਿੱਤੀ ਸੀ। ਅੱਜ ਏਡੀਸੀ ਨੇ ਕਾਰਵਾਈ ਕਰਦਿਆਂ ਮੋਹਾਲੀ ਨੇ ਤੁਰੰਤ ਲਿਖਿਆ ਵੀ ਤੁਰੰਤ ਕਾਰਵਾਈ ਕਰੇ ਤਹਿਸੀਲਦਾਰ ਖਰੜ। ਅੱਜ ਤਹਿਸੀਲਦਾਰ ਸਾਹਿਬ ਨੂੰ ਮਿਲੇ, ਤਹਿਸੀਲਦਾਰ ਸਾਹਿਬ ਨੇ ਹੁਣ ਪਟਵਾਰੀ ਨੂੰ ਲਿਖਿਆ, ਨਹੀਂ ਤਾਂ ਪਹਿਲਾਂ ਆਨਾਕਾਨੀ ਤਿੰਨ ਵਾਰੀ ਤਾਂ ਐਪਲੀਕੇਸ਼ਨਾਂ ਗੁੰਮ ਕਰ ਲਈਆਂ, ਜਦ ਕਿ ਰਿਕਾਰਡ ਰੂਮ 'ਚ ਐਪਲੀਕੇਸ਼ਨਾਂ ਵੀ ਇੱਥੇ ਲੱਭਦੀਆਂ ਨਹੀਂ ਹੈ। ਲੋਕ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਲੋਕ ਪਬਲਿਕ ਨੂੰ ਘਰੇ ਬੈਠਿਆਂ ਨੂੰ ਸੁੱਖ ਸਹੂਲਤਾਂ ਦੇਣ ਦੀ, ਪਰ ਇੱਥੇ ਪਬਲਿਕ ਤੁਸੀਂ ਦੇਖ ਸਕਦੇ ਆ ਕਿਵੇਂ ਹਰਾਸ ਹੋ ਰਹੀ, ਕਿਵੇਂ ਹਰਾਸਮੈਂਟ ਹੋ ਰਹੀ ਹੈ। ਬੱਚੇ ਲਈ ਬੈਠੇ, ਬਜ਼ੁਰਗ ਬੈਠੇ ਨੇ ਆਪਣੇ ਆਪਣੇ ਕੰਮਾਂ ਲਈ। ਜਿਹੜੀਆਂ 43 ਸਹੂਲਤਾਂ ਦੇਣ ਦੀ ਗੱਲ ਕਰਦੀ ਹੈ ਵੀ ਘਰੇ ਬੈਠਿਆਂ ਨੂੰ 43 ਸਹੂਲਤਾਂ ਮਿਲੂਗੀਆਂ, ਇੱਥੇ ਦਫ਼ਤਰਾਂ 'ਚ ਸਾਲ-ਸਾਲ ਧੱਕੇ ਖਾ ਕੇ ਜਿਹੜੇ ਵਿਰਾਸਤ ਦੇ ਇੰਤਕਾਲ ਨਹੀਂ ਹੁੰਦੇ, ਜਿਨ੍ਹਾਂ ਦੀ ਹਕੀਕਤ ਆਪਣੇ ਕੋਲੇ ਸਾਰੇ ਇਹ ਆਰਡਰ ਨੇ, ਹੁਕਮ ਨੇ। ਜਦੋਂ ਹੁਕਮਾਂ ਮੁਤਾਬਕ ਵੀ ਇੱਕ ਤਹਿਸੀਲਦਾਰ, ਪਟਵਾਰੀ, ਕਾਨੂੰਗੋ ਕੰਮ ਨਹੀਂ ਕਰਦਾ, ਦੱਸੋ ਕਿਹੜੇ ਲੋਕ ਕਿਹੜੇ ਰਸਤੇ ਨੂੰ ਜਾਣਗੇ ਲੋਕ?
ਤੁਸੀਂ ਵਿਰਾਸਤ ਦੇ ਇੰਤਕਾਲ ਦੀ ਗੱਲ ਕਰ ਰਹੇ ਹੋ, 7-8 ਮਹੀਨੇ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਅਧਿਕਾਰੀਆਂ ਨੂੰ ਕਿਉਂ ਨਹੀਂ ਪਤਾ ਲੱਗਿਆ? ਉਹੀ ਪਟਵਾਰੀ, ਉਹੀ ਕਾਨੂੰਗੋ, ਉਹੀ ਤਹਿਸੀਲਦਾਰ, ਪਰ ਜਦੋਂ ਕੋਈ ਇੱਕ ਸੀਨੀਅਰ ਅਧਿਕਾਰੀ ਉਹਨਾਂ ਨੂੰ ਕੋਈ ਤਲਬ ਕਰਦਾ ਹੈ, ਫਿਰ ਉਹ ਕੰਮ ਹੋਣੇ ਸ਼ੁਰੂ ਹੋ ਜਾਂਦੇ। ਇਹਦਾ ਕਿਉਂ ਕਰਦੇ? ਕੀ ਕਾਰਨ ਹੈ?
ਮੈਂ ਕਿਹਾ ਕੱਲ ਜਿਵੇਂ ਅਸੀਂ ਉਦਾਹਰਨ ਦੇ ਦਈਏ ਤੁਹਾਨੂੰ, ਜਿਵੇਂ ਕੁੰਬੜਾ ਪਿੰਡ ਸਕੂਲ ਦੀ ਅਸੀਂ ਮੁੱਦਾ ਚੁੱਕਿਆ ਸੀ, ਪੁਤਲਾ ਫੂਕਿਆ ਮੰਤਰੀ ਦਾ, ਉਹ ਤੋਂ ਬਾਅਦ ਪ੍ਰਸ਼ਾਸਨ ਜਾਗਿਆ ਤਾਂ ਆਰਡਰ ਹੋਏ ਨੇ। ਤਾਂ ਕਿ ਇਹਨਾਂ ਨੇ ਮੈਨੂੰ ਲੱਗਦੀ ਹੈ ਜਿਹੜੇ ਕੰਨ ਬੋਲੇ ਕਰ ਲਏ ਤੇ ਅੱਖਾਂ ਬੰਦ ਕਰੀਆਂ ਹੋਈਆਂ ਨੇ ਤੇ ਲੋਕ ਸਭਾ ਚੋਣਾਂ ਆ ਰਹੀਆਂ ਤੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਸਰਕਾਰ ਕਰਦੀ ਫਿਰ ਰਹੀ ਹੈ, ਐਮਐਲਏ ਮੰਤਰੀ ਕਰਦੇ ਫਿਰ ਰਹੇ, ਪਰ ਹਕੀਕਤ ਜਿਹੜੀ ਦਫ਼ਤਰਾਂ 'ਚ ਕੁਝ ਹੋਰ ਹੈ, ਤੁਸੀਂ ਦੇਖ ਰਹੇ ਹੈ। ਅੱਜ ਹਕੀਕਤ ਚਾਹੇ ਉਹ ਡੀਸੀ ਮੋਹਾਲੀ ਦੇ ਦਫ਼ਤਰ ਦੀ ਗੱਲ ਕਰ ਲਓ, ਐਸਐਸਪੀ ਮੋਹਾਲੀ ਦੇ ਦਫ਼ਤਰ ਦੀ ਗੱਲ ਕਰ ਲਓ ਜਾਂ ਤਹਿਸੀਲ ਖਰੜ ਦੀ ਗੱਲ ਕਰ ਲਓ, ਜਿਹੜੀਆਂ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਦੀ ਗੱਲ ਕਰ ਰਹੀ ਹੈ, ਉਹ ਹਕੀਕਤ ਕੁਝ ਹੋਰ ਹੈ, ਕਹਿਣਾ ਕੁਝ ਹੋਰ ਹੈ।
ਪਰ ਤੁਸੀਂ ਇੱਕ ਪਾਸੇ ਤਾਂ ਲਾ ਰਹੇ ਹੋ ਕਿ ਏਡੀਸੀ ਨੇ ਤੁਹਾਨੂੰ ਮਤਲਬ ਰਿਟਨ ਦਿੱਤਾ, ਫਿਰ ਤਹਿਸੀਲਦਾਰ ਨੇ ਕਾਰਵਾਈ ਪਾਈ ਹੈ। ਇੱਕ ਪਾਸੇ ਤੁਸੀਂ ਡੀਸੀ ਤੇ ਏਡੀਸੀ ਦੀ ਹੀ ਮਤਲਬ ਐਸਐਸਪੀ ਦੀ ਬੁਰਾਈਆਂ ਵੀ ਕਰ ਰਹੇ ਹੋ।
ਇਹ ਗੱਲ ਹੈ ਵੀ ਸਾਨੂੰ 8 ਮਹੀਨੇ ਬਾਅਦ, 7-8 ਮਹੀਨੇ ਸਾਡਾ ਇੱਕ ਵੇਸਟ ਜਿਹੜਾ ਟਾਈਮ ਗਿਆ, ਸਾਡਾ ਜਿਹੜਾ ਪੈਸਾ ਬਰਬਾਦ ਹੋਇਆ, 8 ਮਹੀਨੇ ਦਾ ਟਾਈਮ ਖਰਾਬ ਹੋਇਆ, ਉਹ ਦੱਸੋ ਕੌਣ ਦੇਊਗਾ? ਏਡੀਸੀ ਨੇ ਅੱਜ ਕਰਨਾ ਸੀ, ਜਿਹੜਾ ਪਟਵਾਰੀ ਕਰਨ ਕੋਲ ਪ੍ਰੋਪਰਲੀ ਕੰਮ ਕਰਨਾ ਸੀ, ਆਪਣੇ ਬਿਹਾਫ ਤੇ ਕੰਮ ਕਰਨਾ ਸੀ, ਸਾਨੂੰ ਕਿਉਂ ਖੱਜਲ ਖੁਆਰ ਹੋਣਾ ਪਿਆ, ਕਿਉਂ ਧੱਕੇ ਖਾਣੇ ਪਏ? ਉਸ ਪਟਵਾਰੀ ਦੇ ਖਿਲਾਫ, ਕਾਨੂੰਗੋ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਜਿਹੜੇ ਪਟਵਾਰੀ ਨਾਲ ਕਾਨੂੰਗੋ ਦਾ ਤਹਿਸੀਲਦਾਰ ਕੰਮ ਨਹੀਂ ਕਰਦੇ।
ਤੇ ਹੁਣ ਤੁਸੀਂ ਕਿੰਨਾ ਕੁ ਦੇਖਦੇ ਹੋ, ਜਿਸ ਤਰ੍ਹਾਂ ਤਹਿਸੀਲਦਾਰ ਨੇ, ਕਾਨੂੰਗੋ ਜਾਂ ਪਟਵਾਰੀ ਨੇ ਇਹ ਚੀਜ਼ ਮਾਰਕ ਕੀਤੀ ਹੋਈ ਹੈ, ਹੁਣ ਤੁਹਾਨੂੰ ਲੱਗਦਾ ਤੁਹਾਡਾ ਕੰਮ ਹੋ ਜਾਏਗਾ, ਵਿਰਾਸਤੀ ਇੰਤਕਾਲ ਹੋ ਜਾਏਗਾ?
ਅਸੀਂ ਹੁਣ ਪਟਵਾਰੀ ਨਾਲ ਗੱਲ ਕਰਕੇ ਹਟੇ ਫੋਨ ਤੇ, ਤੁਸੀਂ ਵੀ ਗੱਲ ਕਰ ਲੈਣੀ। ਮੈਂ ਪਟਵਾਰੀ ਨੂੰ ਗੱਲ ਕਰਕੇ ਆਇਆ, ਕਹਿੰਦਾ ਜੀ ਮੈਂ ਹੁਣ ਡਿਊਟੀ ਤੇ ਹਾਂ, ਡੀਸੀ ਦਫ਼ਤਰ ਤੁਸੀਂ ਮੈਨੂੰ ਕਾਪੀ ਦੇ ਜਾਓ, ਨਹੀਂ ਤਾਂ ਰਿਕਾਰਡ ਰੂਮ 'ਚ ਦੇ ਜਾਓ ਜੀ, ਮੈਨੂੰ ਨੰਬਰ ਲੱਗ ਕੇ ਆ ਜਾਓ। ਪਹਿਲਾਂ ਜਿਹੜੀ ਹੈ ਤਿੰਨ ਵਾਰੀ ਉਹਦਾ ਐਪਲੀਕੇਸ਼ਨ ਪਹਿਲਾਂ ਵੀ ਗੁੰਮ ਹੋ ਗਈ, ਬਾਅਦ 'ਚ ਵੀ ਸਾਨੂੰ ਖੱਜਲ ਖੁਆਰ ਹੋਏ ਆ। ਸਾਰੀਆਂ ਦਰਖਾਸਤਾਂ ਲੋਕ ਜਿਹੜੇ ਪਬਲਿਕ ਤੁਰੀ ਫਿਰ ਰਹੀ ਹੈ, ਇਹ ਤੰਗ ਹੋਈ ਪਈ ਆ, ਅੱਤ ਦੀ ਤੰਗ ਹੋਈ ਪਈ ਹੈ।
ਸਵਾਲ ਇੱਕੋ ਹੀ ਹੈ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਸੈਟੀਸਫਾਈ ਹੋ ਜਾਂ ਤੁਹਾਨੂੰ ਲੱਗਦਾ ਕਿ ਹਜੇ ਵੀ ਕੰਮ
ਜਦੋਂ ਸੈਟੀਸਫਾਈ ਜਦ ਹੋਣਗੇ, ਜਦੋਂ ਸਾਡਾ ਇੰਤਕਾਲ ਹੋ ਕੇ ਵਿਰਾਸਤ ਦਾ ਸਾਡੇ ਫਰਦ ਇੰਤਕਾਲ ਦੀ ਹੱਥ 'ਚ ਆਜੂ, ਜਦੋਂ ਸੈਟੀਸਫਾਈ ਹੋਣਗੇ। ਹਾਲ ਤਾਂ ਸੈਟੀਸਫਾਈ ਹੈ ਨਹੀਂ, ਹਾਲ ਤਾਂ ਲਿਖਾ ਪੜੀ ਹੈ, ਇੱਕ ਦੂਜੇ ਨੇ ਤੋੜ ਕੇ ਦੂਜੇ ਦੇ ਤੋੜ ਦਿੰਦੇ ਆ। ਤੇ ਅਸੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਤੋਂ, ਚੋਣ ਕਮਿਸ਼ਨ ਤੋਂ ਵੀ ਮੰਗ ਕਰਦੇ ਹਾਂ ਤਾਂ ਕਿ ਤੁਹਾਡੇ ਕੋਲੇ ਬਹੁਤ ਵਧੀਆ 2 ਮਹੀਨੇ ਹੈ, ਜਿਹੜਾ ਵੀ ਅਧਿਕਾਰੀ ਕਰਮਚਾਰੀ ਕੋਈ ਆਪਣੀ ਡਿਊਟੀ ਨਹੀਂ ਨਿਭਾਉਂਦਾ, ਨਹੀਂ ਕੰਮ ਕਰਦਾ ਪ੍ਰੋਪਰ, ਜਦੋਂ ਉਹਦੇ ਖਿਲਾਫ ਕੋਈ ਕੰਪਲੇਂਟ ਮਿਲਦੀ ਹੈ ਤੁਰੰਤ ਕਾਰਵਾਈ ਕਰੇ ਤਾਂ ਕਿ ਪਬਲਿਕ ਨੂੰ ਜਿਹੜੀ ਰਾਹਤ ਮਿਲੇ, ਪਬਲਿਕ ਦੇ ਕੰਮ ਹੋਣ, ਤਾਂ ਕਿ ਸਾਰੇ ਦਫ਼ਤਰਾਂ 'ਚ ਧੱਕੇ ਖਾਣ ਦੇ ਨਾ।
ਤੁਸੀਂ ਭ੍ਰਿਸ਼ਟਾਚਾਰ, ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਦੇ ਪੰਜਾਬ ਪ੍ਰਧਾਨ ਵੀ ਹੋ, ਤੇ ਕੀ ਤੁਸੀਂ ਇਹਨਾਂ ਅਧਿਕਾਰੀਆਂ ਦੇ ਜਿਨ੍ਹਾਂ ਨੇ ਮਤਲਬ 7-8 ਮਹੀਨੇ ਤੋਂ ਕੰਮ ਲਟਕਾਇਆ, ਬਹੁਤ ਸਾਰੇ ਲੋਕ ਪਰੇਸ਼ਾਨ ਹੋ ਰਹੇ, ਇਲੈਕਸ਼ਨ ਕਮਿਸ਼ਨ ਨੂੰ ਰਿਟਰਨ ਸ਼ਿਕਾਇਤ ਕਰੋਗੇ?
ਅਸੀਂ ਰਿਟਰਨ 'ਚ ਲਿਖਤੀ ਦਰਖਾਸਤ ਦੇਵਾਂਗੇ ਵੀ ਇਹ ਪਟਵਾਰੀ ਕਾਨੂੰਗੋ ਜਿਹੜਾ ਬੰਦਾ ਜ਼ਿੰਮੇਵਾਰ ਅਧਿਕਾਰੀ ਸੀ ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਨ ਵਾਸਤੇ ਲਿਖਤੀ ਦਰਖਾਸਤ ਵੀ ਦੇਵਾਂਗੇ ਤੇ ਕੰਮ ਵੀ ਕਰਾਵਾਂਗੇ। ਤੇ ਪਬਲਿਕ ਦਾ ਜੇ ਕੋਈ ਹੋਰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ, ਜੇ ਕੋਈ ਵਿਰਾਸਤ ਦਾ ਇੰਤਕਾਲ ਜਾਂ ਕੋਈ ਵੀ ਤਹਿਸੀਲ ਖਰੜ ਦਾ ਕੰਮ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਜਿਹੜਾ ਕੰਮ ਨਹੀਂ ਕਰਿਆ ਉਹਦੇ ਅਫਸਰ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ ਜੇਕਰ ਪਬਲਿਕ ਦਾ ਕੰਮ ਨਾ ਹੋਵੇ।
Thank you.
Thank you.
ਅੱਜ ਤੁਸੀਂ ਤਹਿਸੀਲ ਖਰੜ 'ਚ ਖੜੇ ਹੋ, ਕੀ ਪ੍ਰੋਬਲਮ ਕੀ ਹੈ, ਕਿਸ ਚੀਜ਼ ਦੇ ਲਈ ਤੁਸੀਂ ਇੱਥੇ ਵੇਟ ਕਰ ਰਹੇ ਹੋ?
हाँ जी। एक्चुअली मेरा जो है, मैंने प्लॉट लिया था 2012 में सन्नी एनक्लेव 2 में, तो वहाँ पे मैंने रजिस्ट्री वगैरह कर दी थी। उस टाइम जो पटवारी थे उनसे मैंने इंतकाल के लिए पेमेंट भी की थी। तो उसके बाद मैं चला गया ड्यूटी पे ऊपर। तो उसके बाद क्या हुआ कि जब मैं आया, अभी अभी मैंने यहाँ पे सोचा कि कंस्ट्रक्शन करता हूँ, तो मैं इंतकाल के लिए बोल रहा हूँ, तो बोल रहे हैं जी कोई लोन था जिसके कारण जो है वो अब इंतकाल नहीं हो सकता है। बाजवा के नाम कोई लोन होगा, बोला इंतकाल नहीं हो सकता है। तो मैं अभी यही पूछ रहा हूँ कि अगर उस टाइम लोन था तो उस टाइम क्यों रजिस्ट्री की, उस टाइम क्यों नहीं बंद किया? जो अभी इस टाइम 10 साल का है, वो बोल रहे हैं कि अभी इंतकाल नहीं हो सकता है। किसी ने तो लोन है, कुछ मर्जी है, वो उसका होगा, मैंने तो नहीं, मैंने तो पेमेंट की है। रजिस्ट्री तहसीलदारों ने की है, यहाँ पे आके की है, तो उनको उस टाइम देखना चाहिए था ना। ये तो हरासमेंट है।
रजिस्ट्री के टाइम मतलब कुछ नहीं बताया गया, कोई की लोन है, कुछ है,
कुछ नहीं बताया गया, कुछ नहीं। वहाँ पे रजिस्ट्री की, और ये मैंने सैनिक वेलफेयर ऑर्गेनाइजेशन के थ्रू ली है।
उसके बाद आपको बताया जाता है लोन है प्रॉपर्टी पे। आप सर्विसमैन हो
हाँ जी, तो उसके थ्रू ली है। उसके बाद देखिए अभी तक इंतकाल के लिए मैं पिछले भटक रहा हूँ, कोई इंतकाल नहीं हुआ।
तो आप क्या, सीधा सा सवाल है, आप क्या कहते हो कि मतलब जो यहाँ के अधिकारी हैं, जो लोग हैं रेवेन्यू डिपार्टमेंट से, क्या वो कहीं कोई जी नहीं बात ना करने की वजह क्या क्या अभी तक आपको जैसे मिसगाइड किया गया, आपने रजिस्ट्री कराई, लोन था उसमें।
बात कोई नहीं करता है, कोई बात नहीं करता है, कोई बात ही नहीं करता है। मेरे को बोला कि नहीं हो सकता अभी, जब वो लोन क्लियर करेगा तो तुम्हारा इंतकाल होगा।
नहीं, मेरा वही सवाल है आपका, क्या ऐसे लोग, ऐसे अधिकारी, सीधी सी बात मैं आपसे कर रहा हूँ, मिले हुए हैं उन लोगों से, भूमाफिया लोगों से मिले हुए हैं, बड़े बड़े बिल्डरों से मिले हुए हैं जिनकी रजिस्ट्री हो रही है?
सर सबसे बड़ी बात तो यही है, एक लॉजिक सी चीज़ है, अगर इसमें प्रॉब्लम थी तो उनको उस टाइम रजिस्ट्री नहीं करनी चाहिए थी।
अब आपके पास रास्ता क्या है?
क्योंकि अधिकारियों ने तो यही बोला, देखो अपनी जगह जो होंगे उन्होंने भी बोला कि जी अभी तक इंतकाल तभी होगा जब वो क्लियर होगा।
इनके खिलाफ क्या?
लेकिन बात यही है कि ये सिस्टम ना मेरे को बिल्कुल समझ नहीं आया है कि इतना घूम घूम के, मतलब दौड़ दौड़ के, और बाकी जगह जो है बाकी दूसरे स्टेट में ऐसी प्रॉब्लम नहीं है जो यहाँ पे मतलब फेस कर रहे हैं। क्योंकि एक तो सबसे बड़ी बात है यहाँ पे जो अधिकारी हैं उनके ऊपर बर्डन भी बहुत है, क्योंकि एक एक के ऊपर जो है वो इतना बर्डन है यहाँ पे देख रहे हो, पता नहीं या तो स्टाफ वो ध्यान रख नहीं रहे हैं, ये प्रॉब्लम तो ये भी है।
मेरे दोस्त, मुझे एक चीज़ बताइए कि अब आपके पास रास्ता क्या है? आपकी प्रॉपर्टी पर लोन है, आपका इंतकाल नहीं हुआ, अब क्या नेक्स्ट स्टेप क्या करने जा रहे हो?
रास्ता तो तब है कि रास्ता दिख ही नहीं रहा है कुछ भी। अभी तो यही है कि या तो मैं कोर्ट में जाके फिर वहां से लिखवा के लाऊं तो ये कर देंगे, वही
हाँ,
ਕੋਰਟ ਜੋ
चीज है।
ਠੀਕ।
ਜੋ ਪ੍ਰਾਪਰਟੀ ਦਾ ਨੇੜੇ ਕੰਮ ਹੋਣਾ ਸੀ, ਕੋਰਟ 'ਚ ਖਬਰ ਲੈ ਜਾਂ ਕੋਈ ਪਹਿਲਾਂ ਜ਼ਮੀਨ ਤੇ ਕੋਈ ਦੇਣਦਾਰੀ ਖੜੀ ਹੈ ਤਾਂ ਇਹਦੇ ਨਾਲ ਪਹਿਲਾਂ ਰਜਿਸਟਰੀ ਨਹੀਂ ਹੋਣੀ ਚਾਹੀਦੀ ਸੀ। ਇਸੇ ਤਰ੍ਹਾਂ ਇੱਕ ਇਕੱਲਾ ਨਹੀਂ ਹੈ, ਬਹੁਤ ਬਿਲਡਰਾਂ ਨੇ ਇਸੇ ਤਰ੍ਹਾਂ ਕੰਮ ਹੈ। ਜਿਹੜੀਆਂ ਕੁਰਕੀਆਂ ਹੁਣ ਤੱਕ ਆਈ ਵੀ ਆ, ਅਟੈਚਮੈਂਟਾਂ ਹੋਈ ਵੀ ਆ, ਉਹਨਾਂ ਦੇ ਖਿਲਾਫ ਜਿਹੜਾ ਅਗੇਂਸਟ ਲੋਨ ਵੀ ਖੜੇ ਨੇ, ਤਾਂ ਪ੍ਰਾਪਰਟੀ ਵੇਚ ਕੇ ਚਲੇ ਜਾਂਦਾ ਇੱਕ ਬਿਲਡਰ, ਤੇ ਆ ਕੇ ਜਿਹੜੀ ਪਬਲਿਕ ਹੈ, ਆਮ ਲੋਕ ਜਿਹੜੇ ਧੱਕੇ ਖਾਂਦੇ ਫਿਰਦੇ ਆ। ਇਹ ਸਿਰਫ ਤਾਂ ਸਿਰਫ ਕਰਪਸ਼ਨ ਨੂੰ ਬੜਾਵਾ ਦੇ ਰਹੇ ਹੈ, ਲੋਕਾਂ ਨੂੰ ਖੱਜਲ ਖੁਆਰ ਕਰਕੇ। ਜਦੋਂ ਚੱਕਰ ਮਾਰਦਾ ਅਗਲਾ ਲਾਸਟ 'ਚ ਕਹਿੰਦਾ 5000 10,000 ਦੀ ਫਿਰ ਡਿਮਾਂਡ ਆਉਂਦੀ ਹੈ ਬਾਅਦ 'ਚ ਜਦੋਂ ਖੱਜਲ ਖੁਆਰ ਹੁੰਦੇ। ਇਹ ਸਿਰਫ ਤਾਂ ਸਿਰਫ ਕਰਪਸ਼ਨ ਨੂੰ ਬੜਾਵਾ ਦੇ ਰਹੇ।
ਮਤਲਬ ਤੁਹਾਡੀ ਮੰਗ ਬਿਲਕੁਲ ਸਹੀ ਹੈ ਕਿ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਜੇ ਗੱਲ ਕਰੋ ਤਾਂ ਜਿਹੜੀ ਤੁਸੀਂ ਮੰਗ ਕਰ ਰਹੇ ਹੋ, ਜੇ ਉਹ ਉਹਨਾਂ ਕੋਲ ਪਾਵਰ ਹੈ, ਇਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ।
ਇਹਨਾਂ ਦੇ ਖਿਲਾਫ 100% ਕਾਰਵਾਈ ਹੋ ਸਕਦੀ ਹੈ ਜੇਕਰ ਪਬਲਿਕ ਚਾਹੇ ਤਾਂ। ਪਬਲਿਕ ਨੇ ਜਿਵੇਂ ਸਰਕਾਰਾਂ ਪਹਿਲਾਂ ਗਈਆਂ, ਕਾਂਗਰਸ ਸਰਕਾਰ ਨੂੰ ਇਸੇ ਤਰ੍ਹਾਂ ਵਿਹਲਾ ਕਰਿਆ, ਅਕਾਲੀ ਦਲ ਨੂੰ ਇਸੇ ਤਰ੍ਹਾਂ ਵਿਹਲਾ ਕਰਿਆ, ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਨੂੰ ਵਿਹਲਾ ਕਰ ਦੇਣਗੇ। ਜਿਹੜੀ ਵੀ ਸਰਕਾਰ ਬਣੀ ਹੈ ਕੋਈ, ਇਹ ਪਬਲਿਕ ਵਾਸਤੇ ਬਣੀ ਹੈ। ਪਬਲਿਕ ਦੇ ਵੋਟਾਂ ਬਟੋਰੀਆਂ ਅੱਜ ਲੋਕ ਲੁੱਟੇ ਲੁੱਟੇ ਸਾਰੇ ਜਿਹੜੇ ਹੈਗੇ ਮਹਿਸੂਸ ਕਰ ਰਹੇ ਨੇ। ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਕੰਮ ਕਰਨ ਦੇ, ਉਹ ਇੱਕ ਵੀ ਕੋਈ ਵਾਅਦਾ ਪੂਰਾ ਨਹੀਂ ਹੋ ਰਿਹਾ।
Thank you.